ਯੂਰਨ ਸੰਬੰਧੀ ਪ੍ਰੋਬਲਮਾਂ ਆਉਣ ਦੇ ਬਹੁਤ ਕਾਰਨ ਆ ਇਹ, ਔਰ ਇਸ ਚੀਜ਼ ਨੂੰ ਨਾ ਬਹੁਤ ਲੋਕ ਸੀਰੀਅਸ ਨਹੀਂ ਲੈਂਦੇ। ਪਰ ਜੇ ਤੁਹਾਨੂੰ ਵਾਰ-ਵਾਰ ਬਾਥਰੂਮ ਆ ਰਿਹਾ, ਪੇਨ ਦੇ ਨਾਲ ਬਾਥਰੂਮ ਆ ਰਿਹਾ, ਅਲੱਗ-ਅਲੱਗ ਸਮੇਂ ਜਿਵੇਂ ਕਹੋ ਕਿ ਅ, ਲੱਗ ਕੇ ਵੀ ਬਾਥਰੂਮ ਆ ਰਿਹਾ, ਸਮਝ ਲਓ ਕਿ ਤੁਸੀਂ ਯੂਟੀਆਈ ਦੇ ਸ਼ਿਕਾਰ ਹੋ ਚੁੱਕੇ ਹੋ।
ਕਾਹਦੇ ਸ਼ਿਕਾਰ?
ਯੂਟੀਆਈ ਦੇ।
ਇਹ ਕੀ ਹੁੰਦਾ?
ਯੂਰੀਨਰੀ ਟਰੈਕ ਇਨਫੈਕਸ਼ਨ। ਵਾਸ਼ਰੂਮ ਕਰਕੇ ਆਉਨੇ ਆ ਆਪਾਂ, ਹੱਥਾਂ ਨੂੰ ਤਾਂ ਵਾਸ਼ ਕਰ ਲਿਆ ਚੰਗੀ ਤਰ੍ਹਾਂ, ਪਰ ਆਪਾਂ ਹੁਣ ਜਿੱਥੋਂ ਵਾਸ਼ਰੂਮ ਆਪਣਾ ਪਾਸ ਹੋ ਰਿਹਾ, ਆਪਾਂ ਉਸ ਚੀਜ਼ ਨੂੰ ਵਾਸ਼ ਨਹੀਂ ਕੀਤਾ।
ਹੂੰ ਹੂੰ
ਸਾਡੇ ਬਾਡੀ ਦੇ ਵਿੱਚ ਜਿਹੜੀ ਕਿਡਨੀ ਹੈ, ਕਿਡਨੀ ਦਾ ਕੰਮ ਕੀ ਹੈ? ਸਾਰੀ ਬਾਡੀ ਦੀ ਗੰਦਗੀ ਨੂੰ ਸਾਫ਼ ਕਰਨਾ, ਫਿਲਟਰ ਕਰਨਾ।
ਠੀਕ ਹੈ।
ਕਿਡਨੀ ਨੇ ਤਾਂ ਫਿਲਟਰ ਕਰਤਾ ਬਲੱਡ, ਹੁਣ ਵਾਇਆ ਯੂਰਨ ਜਦੋਂ ਪਾਸ ਹੋਣਗੇ, ਉਹ ਯੂਟੀਆਈ ਦੀ ਇਨਫੈਕਸ਼ਨ ਵਧਾਉਣਗੇ। ਜਿਵੇਂ ਕਿ ਮੰਨ ਲਓ ਕੋਈ ਵੀ ਚੀਜ਼ ਦੀ ਮਾਤਰਾ, ਜੇ ਮੈਗਨੀਸ਼ੀਅਮ ਦੀ ਮਾਤਰਾ ਵੱਧ ਗਈ, ਫਾਸਫੋਰਸ ਦੀ ਮਾਤਰਾ ਵੱਧ ਗਈ, ਸ਼ੂਗਰ ਦੀ ਮਾਤਰਾ, ਜੇ ਹੁਣ ਸ਼ੂਗਰ ਦੇ ਵਧਣ ਦੇ ਨਾਲ ਵਾਰ-ਵਾਰ ਬਾਥਰੂਮ ਆਏਗਾ। ਉਹ ਬਾਥਰੂਮ ਕਿਉਂ ਆ ਰਿਹਾ? ਤੁਹਾਡੀ ਬਾਡੀ ਡਿਟੌਕਸ ਹੋ ਰਹੀ ਹੈ। ਜਦੋਂ ਅਸੀਂ ਯੂਰਨ ਪਾਸ ਕਰਦੇ, ਸਾਡਾ ਬੈਕਟੀਰੀਆ ਹੈ ਨਾ, ਉਹ ਜਿਹੜਾ ਬੈਕਟੀਰੀਆ ਅਸੀਂ ਪਾਸ ਕਰ ਰਹੇ ਹਾਂ, ਮੰਨ ਲਓ ਯੂਰਨ ਹੀ ਬਾਹਰ ਜਾ ਰਿਹਾ, ਉਹ ਉਹੀ ਅੰਦਰ ਆ ਜਾਂਦਾ ਹੈ।
ਹੂੰ।
ਉਸ ਆਪਣੇ ਏਰੀਆ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਵਾਸ਼ ਕਰੋਗੇ ਤਾਂ ਬੈਕਟੀਰੀਆ ਖਤਮ ਹੋ ਜਾਏਗਾ ਜਿਹਨ ਇਨਫੈਕਸ਼ਨ। ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਸਾਨੂੰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਦਾ ਜਿਹੜੇ ਸਾਡੇ ਇਸ ਨੁਸਖੇ ਫਾਰਮੂਲੇ ਵਰਤ ਕੇ ਬਾਖੂਬੀ ਫਾਇਦਾ ਲੈ ਰਹੇ ਆ। ਸਭ ਅੱਜ ਅਸੀਂ ਇਸ ਵੀਡੀਓ ਬਣਾਉਣ ਦਾ ਮਕਸਦ, ਕਿਉਂਕਿ ਸਾਡੇ ਕੋਲ ਪਿਛਲੇ ਲਾਸਟ ਸਮੇਂ ਤੋਂ ਕ- ਕਾਫੀ ਪੇਸ਼ੈਂਟ ਇਸ ਸੰਬੰਧਿਤ ਰੋਗ ਨਾਲ ਆ ਰਹੇ ਸੀ। ਫਿਰ ਅਸੀਂ ਕਿਹਾ ਵੀ ਚਲੋ ਅਸੀਂ ਆਪਦੇ ਬ੍ਰਹਮਸਤਰ ਜੋ ਚੀਜ਼ਾਂ ਦੇ ਰਹੇ ਆ, ਪਰ ਅਸੀਂ ਕਿਉਂ ਨਾ ਦਰਸ਼ਕਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਸਾਂਝੀ ਕਰੀਏ ਔਰ ਇੱਕ ਅ, ਵਧੀਆ ਜਿਹਾ ਨੁਸਖਾ ਦਈਏ ਜਿਹੜਾ ਉਹਨਾਂ ਨੂੰ ਵਰਤ ਕੇ ਘਰੇ ਠੀਕ ਹੋ ਜਾਣ। ਕਿਉਂਕਿ ਇਹ ਦੇਖੋ, ਯੂਰਨ ਸੰਬੰਧੀ ਪ੍ਰੋਬਲਮਾਂ ਆਉਣ ਦੇ ਬਹੁਤ ਕਾਰਨ ਆ ਇਹ, ਔਰ ਇਸ ਚੀਜ਼ ਨੂੰ ਨਾ ਬਹੁਤ ਲੋਕ ਸੀਰੀਅਸ ਨਹੀਂ ਲੈਂਦੇ, ਕਹਿੰਦੇ ਚਲੋ ਕੋਈ ਚੱਕਰ ਨਹੀਂ, ਚੱਲਦਾ। ਪਰ ਜੇ ਤੁਹਾਨੂੰ ਵਾਰ-ਵਾਰ ਬਾਥਰੂਮ ਆ ਰਿਹਾ, ਪੇਨ ਦੇ ਨਾਲ ਬਾਥਰੂਮ ਆ ਰਿਹਾ, ਅਲੱਗ-ਅਲੱਗ ਸਮੇਂ ਜਿਵੇਂ ਕਹੋ ਕਿ ਅ, ਲੱਗ ਕੇ ਵੀ ਬਾਥਰੂਮ ਆ ਰਿਹਾ, ਤੇ ਸਮਝ ਲਓ ਕਿ ਤੁਸੀਂ ਯੂਟੀਆਈ ਦੇ ਸ਼ਿਕਾਰ ਹੋ ਚੁੱਕੇ ਹੋ।
ਕਾਹਦੇ ਸ਼ਿਕਾਰ?
ਯੂਟੀਆਈ ਦੇ।
ਇਹ ਕੀ ਹੁੰਦਾ?
ਯੂਰੀਨਰੀ ਟਰੈਕ ਇਨਫੈਕਸ਼ਨ। ਅੱਜ ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਆ, ਔਰ ਇਹ ਮੇਲ ਫੀਮੇਲ ਦੋਨਾਂ ਦੇ ਵਿੱਚ ਹੀ ਹੁੰਦੀ ਹੈ।
ਠੀਕ ਹੈ।
ਇਹ ਦੋਨਾਂ, ਔਰ ਇਹਦਾ ਸਭ ਤੋਂ ਵੱਡਾ ਕਾਰਨ ਪਤਾ ਫਰੂਕੀ ਸਾਹਿਬ ਕੀ ਹੈ? ਆਪਾਂ ਦੇਖੋ ਇੱਕ ਚੀਜ਼ ਨੂੰ ਦੇਖਿਓ, ਜਦੋਂ ਵਾਸ਼ਰੂਮ ਕਰਕੇ ਆਉਨੇ ਆ, ਆਪਾਂ ਹੱਥਾਂ ਨੂੰ ਤਾਂ ਵਾਸ਼ ਕਰ ਲਿਆ ਚੰਗੀ ਤਰ੍ਹਾਂ, ਪਰ ਆਪਾਂ ਹੁਣ ਜਿੱਥੋਂ ਵਾਸ਼ਰੂਮ ਆਪਣਾ ਪਾਸ ਹੋ ਰਿਹਾ, ਆਪਾਂ ਉਸ ਚੀਜ਼ ਨੂੰ ਵਾਸ਼ ਨਹੀਂ ਕੀਤਾ।
ਹੂੰ ਹੂੰ ਹੂੰ
ਹੁਣ ਦੇਖੋ, ਸਾਡੇ ਬਾਡੀ ਦੇ ਵਿੱਚ ਜਿਹੜੀ ਕਿਡਨੀ ਹੈ, ਕਿਡਨੀ ਦਾ ਕੰਮ ਕੀ ਹੈ? ਸਾਰੀ ਬਾਡੀ ਦੀ ਗੰਦਗੀ ਨੂੰ ਸਾਫ਼ ਕਰਨਾ, ਫਿਲਟਰ ਕਰਨਾ।
ਠੀਕ ਹੈ।
ਹੁਣ ਜਦੋਂ ਸਾਡੀ ਬਾਡੀ 'ਚ ਹੁਣ ਜਦੋਂ ਕੁਝ ਜ਼ਹਿਰੀਲੇ ਕੁਝ ਪਦਾਰਥਾਂ ਦੀ ਮਾਤਰਾ ਵੱਧ ਜਾਂਦੀ, ਜ਼ਹਿਰੀਲੇ ਜਿਵੇਂ ਮੰਨ ਲਓ ਬਿਲਕੁਲ ਵੱਧ ਜਾਂਦੇ ਆ।
ਟੌਕਸਿਕ ਜਿਹਨੂੰ ਅਸੀਂ ਕਹਿੰਦੇ।
ਹੁਣ ਉਹ ਕਿਡਨੀ ਨੇ ਤਾਂ ਫਿਲਟਰ ਕਰਤਾ ਬਲੱਡ, ਹੁਣ ਵਾਇਆ ਯੂਰਨ ਜਦੋਂ ਪਾਸ ਹੋਣਗੇ ਤਾਂ ਉਹ ਯੂਟੀਆਈ ਦੀ ਇਨਫੈਕਸ਼ਨ ਵਧਾਉਣਗੇ। ਜਿਵੇਂ ਕਿ ਮੰਨ ਲਓ ਕੋਈ ਵੀ ਚੀਜ਼ ਦੀ ਮਾਤਰਾ, ਜੇ ਮੈਗਨੀਸ਼ੀਅਮ ਦੀ ਮਾਤਰਾ ਵੱਧ ਗਈ, ਫਾਸਫੋਰਸ ਦੀ ਮਾਤਰਾ ਵੱਧ ਗਈ, ਸ਼ੂਗਰ ਦੀ ਮਾਤਰਾ, ਜੇ ਹੁਣ ਸ਼ੂਗਰ ਦੇ ਵਧਣ ਦੇ ਨਾਲ ਵਾਰ-ਵਾਰ ਬਾਥਰੂਮ ਆਏਗਾ। ਉਹ ਬਾਥਰੂਮ ਕਿਉਂ ਆ ਰਿਹਾ? ਤੁਹਾਡੀ ਬਾਡੀ ਡਿਟੌਕਸ ਹੋ ਰਹੀ ਹੈ। ਪਰ ਜੇ ਬਾਥਰੂਮ ਵਾਰ-ਵਾਰ ਨਹੀਂ ਆਊਗਾ ਤਾਂ ਹਾਰਟ ਅਟੈਕ ਹੋਣ ਦੇ ਚਾਂਸ ਆ, ਕੋਲੇਸਟ੍ਰੋਲ ਵਧਣ ਦੇ ਚਾਂਸ ਆ, ਹੋਰ ਕਈ ਸਮੱਸਿਆ ਦੇ ਕਾਰਨ ਆ। ਚਲੋ ਅੱਜ ਆਪਾਂ ਗੱਲ ਕਰ ਰਹੇ ਹਾਂ ਯੂਟੀਆਈ ਦੀ। ਮਕਸਦ ਕਿ ਜਦੋਂ ਚੀਜ਼ ਕੋਈ ਵੀ ਵਧੂਗੀ ਨਾ, ਉਹ ਚੀਜ਼ ਸਾਡਾ ਨੁਕਸਾਨ ਕਰੇਗੀ ਹੀ ਕਰੇਗੀ। ਜਦੋਂ ਅਸੀਂ ਯੂਰਨ ਪਾਸ ਕਰਦੇ, ਸਾਡਾ ਬੈਕਟੀਰੀਆ ਹੈ ਨਾ, ਉਹ ਜਿਹੜਾ ਬੈਕਟੀਰੀਆ ਅਸੀਂ ਪਾਸ ਕਰ ਰਹੇ ਹਾਂ, ਮੰਨ ਲਓ ਯੂਰਿਨ ਰਾਹੀਂ ਬਾਹਰ ਜਾ ਰਿਹਾ, ਉਹ ਉਹੀ ਅੰਦਰ ਆ ਜਾਂਦਾ ਹੈ ਉੱਥੋਂ ਹੀ ਵਾਪਸ, ਉਹਦੇ ਨਾਲ ਇਨਫੈਕਸ਼ਨ।
ਓਕੇ,
ਇਹ ਪਹਿਲਾ ਕਾਰਨ ਆ। ਔਰ ਉਸ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਉਸ ਆਪਣੇ ਏਰੀਆ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਵਾਸ਼ ਕਰੋਗੇ ਤਾਂ ਬੈਕਟੀਰੀਆ ਖਤਮ ਹੋ ਜਾਏਗਾ ਜਿਹਨੇ ਇਨਫੈਕਸ਼ਨ। ਇਹ ਪਹਿਲਾ। ਦੂਜੇ ਨੰਬਰ ਤੇ ਅਸੀਂ ਆਪਣੀ ਜੇ ਗੱਲ ਕਰੀਏ, ਉਹ ਚ ਫੁਹਾਰਿਆਂ ਦਾ ਜਿਹੜਾ ਇਸਤੇਮਾਲ ਕਰਦੇ ਆ, ਜਦੋਂ ਜੈਟ ਜਿਹਨੂੰ ਬੋਲਦੇ ਆ, ਜੈਟ ਟਾਇਲਟ ਸੀਟ ਜਿਹੜੀ, ਉਹ ਫੁਹਾਰੇ ਦਾ ਯੂਜ਼ ਕਰਾਂਗੇ ਤਾਂ ਉਹਦੇ ਨਾਲ ਵੀ ਯੂਟੀਆਈ ਦੀ ਪ੍ਰੋਬਲਮ ਆਉਣ ਦੇ ਸੁਭਾਅ ਬਹੁਤ ਵੱਡੇ ਚਾਂਸ ਆ।
ਜੈਟ ਚਾਂਸਸ।
ਤੀਜੇ ਨੰਬਰ ਤੇ ਅੱਜ ਕੱਲ੍ਹ ਨਾ ਫਰੂਕੀ ਸਾਹਿਬ ਇੱਕ ਚੀਜ਼ ਹੋਰ ਦੱਸਦੇ ਆ, ਜਿਹੜੇ ਆਪਾਂ ਅੰਡਰਗਾਰਮੈਂਟ ਪਾਉਣੇ ਆ, ਠੀਕ ਹੈ ਨਾ, ਉਹ ਇੱਕ ਲੈ ਕੇ ਆਉਂਦਾ ਬੰਦਾ, ਹੁਣ ਉਹ ਤਿੰਨ ਤਿੰਨ ਸਾਲ ਉਹੀ ਚੱਲੀ ਜਾਂਦੇ ਆ।
ਹੂੰ ਅੰਡਰਵੇਅਰ।
ਅੰਡਰਵੀਅਰ ਤਿੰਨ ਤਿੰਨ ਸਾਲ ਉਹੀ।
ਠੀਕ ਹੈ।
ਹਰ ਦੋ ਤੋਂ ਤਿੰਨ ਮਹੀਨੇ ਬਾਅਦ ਤੁਹਾਡਾ ਅੰਡਰਵੀਅਰ ਚੇਂਜ ਹੋਣਾ ਚਾਹੀਦਾ, ਕਿਉਂਕਿ ਜਦੋਂ ਨੂੰ ਵਾਰ-ਵਾਰ ਅਸੀਂ ਕੈਮੀਕਲ ਨਾਲ ਵਾਸ਼ ਕਰਦੇ ਹਾਂ, ਵਾਰ-ਵਾਰ ਵਾਸ਼ ਕਰਦੇ ਹਾਂ, ਤੇ ਉਹਦੇ ਰਾਹੀਂ ਵੀ ਸਾਡੀ ਇਨਫੈਕਸ਼ਨ ਵੱਧਦੀ ਹੈ।
ਹਾਂਜੀ,
ਇਸੇ ਲਈ ਆਪਾਂ ਨੇ ਉਹ ਦੋ ਤੋਂ ਤਿੰਨ ਮਹੀਨੇ ਬਾਅਦ ਉਹ ਚੇਂਜ ਹੋਣਾ ਬਹੁਤ ਜ਼ਰੂਰੀ ਹੈ। ਉਹ ਤੀਜੇ ਨੰਬਰ ਤੇ ਇੱਕ ਚੀਜ਼ ਹੋਰ ਧਿਆਨ ਰੱਖਿਓ, ਤੁਹਾਨੂੰ ਜਦੋਂ ਯੂਰਨ ਆ ਰਿਹਾ ਹੈ ਉਸ ਟਾਈਮ ਯੂਰਨ ਨੂੰ ਰੋਕਣਾ ਨਹੀਂ ਆ। ਭਾਵੇਂ ਜਿੱਡੇ ਮਰਜ਼ੀ ਐਮਰਜੈਂਸੀ ਕੰਮ 'ਚ ਬੈਠੇ ਹੋਏ ਹੋ, ਸਭ ਤੋਂ ਪਹਿਲਾਂ ਜਾ ਕੇ ਯੂਰਨ ਪਾਸ ਕਰਨਾ। ਫਰੂਕੀ ਸਾਹਿਬ, ਜਦੋਂ ਹੁਣ ਤੁਸੀਂ ਇੱਕ ਚੀਜ਼ ਦੱਸੋ, ਆਪਾਂ ਇਹ ਚੀਜ਼ ਬੋਲਿਆ ਕਿ ਕਿਡਨੀ ਨੇ ਵਾਸ਼ ਕਰਤਾ, ਬਲੱਡ ਸਾਫ਼ ਕਰਕੇ ਉਹ ਤਾਂ ਉਹਨੇ ਹਾਰਟ ਨੂੰ ਦੇ ਦਿੱਤਾ ਨਾ, ਤੇ ਹੁਣ ਰਹਿ ਗਿਆ ਗੰਦ ਗੰਦ ਮਲ ਜੋ ਵੀ ਆ, ਹੁਣ ਉਹ ਅੰਦਰ ਬਲੈਡਰ 'ਚ ਜਮਾ ਹੈ, ਪ੍ਰੈਸ਼ਰ ਬਣ ਗਿਆ ਕਿ ਇਹਨੂੰ ਬਾਹਰ ਕੱਢੀਏ ਅੰਦਰੋਂ ਉਹ ਬਲੈਡਰ। ਹੁਣ ਤੁਹਾਨੂੰ ਕੀ ਹੋਇਆ ਕਿ ਤੁਸੀਂ ਇੱਕ ਵਾਰ ਤਾਂ ਤੁਹਾਨੂੰ ਮੈਸੇਜ ਆਇਆ ਕਿ ਮੈਨੂੰ ਬਾਥਰੂਮ ਆਇਆ, ਅਚਾਨਕ ਕੰਮ ਯਾਦ ਆ ਗਿਆ, ਤੁਹਾਨੂੰ ਚੇਤਾ ਭੁੱਲ ਗਿਆ, ਉਸ ਤੋਂ ਬਾਅਦ ਦੋ ਘੰਟੇ ਤੁਸੀਂ ਬਾਥਰੂਮ ਗਏ ਹੀ ਨਹੀਂ। ਹੁਣ ਉਹ ਜਿਹੜੇ ਵਿਸ਼ੈਲੇ ਪਦਾਰਥ ਆ ਉਹ ਤੁਹਾਡੇ ਅੰਦਰ ਹੀ ਬਲੈਡਰ ਦੇ ਵਿੱਚ ਜਮ੍ਹਾਂ। ਜਦੋਂ ਵਿਸ਼ੈਲੇ ਪਦਾਰਥ ਜਮ੍ਹਾਂ ਹੋਣਗੇ ਤਾਂ ਯੂਟੀਆਈ ਦੀ ਪ੍ਰੋਬਲਮ ਹਰ ਪ੍ਰਕਾਰ ਦੇ ਵਿੱਚ ਹੋਣੀ ਹੀ ਹੋਣੀ, ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਠੀਕ ਹੈ।
ਇਸ ਲਈ ਔਰ ਲਾਸਟ ਤੇ ਮੈਂ ਗੱਲ ਕਰਾਂ, ਜਿਹੜੇ ਲੋਕ ਪਾਣੀ ਘੱਟ ਪੀਂਦੇ ਆ, ਜਿਹੜੇ ਲੋਕ ਪਾਣੀ, ਚਾਹੇ ਫੀਮੇਲ ਆ ਚਾਹੇ ਫੀਮੇਲ ਆ, ਜਿਹੜੇ ਪਾਣੀ ਘੱਟ ਪੀਂਦੇ ਉਹਨਾਂ ਨੂੰ ਯੂਟੀਆਈ ਦੀ ਪ੍ਰੋਬਲਮ ਹੋਣੀ ਹੀ ਹੋਣੀ ਹੈ।
ਹੂੰ
ਇਸ ਲਈ ਸਭ ਤੋਂ ਜ਼ਿਆਦਾ ਦਿਨ 'ਚ ਘੱਟੋ ਘੱਟ ਅੱਠ ਗਲਾਸ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਹਰ ਘੰਟੇ ਬਾਅਦ ਪਾਣੀ ਪੀਓ। ਇਹ ਫਰੂਕੀ ਸਾਹਿਬ ਇਹ ਹੈ ਸਾਵਧਾਨੀ ਹੈ। ਜੇ ਆਪਾਂ ਇਹਨੂੰ ਵਰਤਾਂਗੇ, ਇਹ ਚੀਜ਼ਾਂ ਨੂੰ ਅਸੀਂ ਸਹੀ ਕਰ ਲਵਾਂਗੇ, ਆਹ ਚੀਜ਼ਾਂ ਤੋਂ ਅਸੀਂ ਬਾਹਰ ਆ ਜਾਂਗੇ ਤਾਂ ਸਾਡੀ ਯੂਟੀਆਈ ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ, ਨਹੀਂ ਤੇ ਕੋਈ ਵੀ ਚਾਂਸ ਨਹੀਂ ਹੈ ਅਸੀਂ ਇਹਨੂੰ ਰੋਕਾਂਗੇ, ਕਿਉਂਕਿ ਇਹ ਇਹਨਾਂ ਨਾਲ ਹੰਡਰਡ ਪਰਸੈਂਟ ਆਉਣੀ ਹੀ ਆਉਣੀ ਹੈ।
ਜੀ।
ਜਿਹੜੇ ਇਸ ਤਰ੍ਹਾਂ ਦੇ ਫਾਰਮੂਲੇ ਨੁਸਖੇ ਹੁੰਦੇ ਨਾ, ਜਿਹੜੇ ਨੈਚਰ ਕੁਦਰਤ ਦੇ ਦੁਆਰਾ ਤਿਆਰ ਕੀਤੇ ਹੁੰਦੇ ਆ, ਇਹਦਾ ਜਿਹੜਾ ਸਹੀ ਸਮਾਂ ਖਾਲੀ ਪੇਟ, ਔਰ ਖਾਲੀ ਪੇਟ ਵੀ ਬਿਨਾਂ ਬ੍ਰਸ਼ ਕੀਤੇ, ਕਿਉਂਕਿ ਸਾਡੇ ਕੁਦਰਤ ਨੇ ਸਾਡੇ ਸਰੀਰ ਚੋਂ ਵੀ ਇੱਕ ਦਵਾਈ ਕੱਢ ਕੇ ਲਾਰ ਜੀਭ ਤੇ ਉੱਪਰ ਲਿਆਂਦੀ ਹੋਈ, ਉਹ ਵੀ ਤੁਹਾਡੇ ਅੰਦਰ ਹੀ ਜਾਣੀ ਚਾਹੀਦੀ ਹੈ।
ਠੀਕ ਹੈ। ਠੀਕ ਠੀਕ
ਔਰ ਜਦੋਂ ਇੱਕ ਗਲਾਸ ਪੀਣਾ, ਇੱਕ ਘੁੱਟ ਭਰ ਕੇ ਮੂੰਹ 'ਚ ਇਸ ਤਰ੍ਹਾਂ ਕਰਕੇ ਫਿਰ ਅੰਦਰ ਲੰਘਾਉਣਾ।
ਠੀਕ
ਇਹ ਇਸ ਤਰੀਕੇ ਨਾਲ ਤੁਸੀਂ ਹਰ ਰੋਜ਼ ਸਵੇਰੇ ਖਾਲੀ ਪੇਟ ਲੈਣਾ ਲੈਣਾ ਔਰ ਲਗਾਤਾਰ ਤੁਸੀਂ ਦਸ ਤੋਂ ਗਿਆਰਾਂ ਦਿਨ ਲੈ ਕੇ ਫਿਰ ਪੰਜ ਦਿਨ ਦਾ ਗੈਪ ਵੀ ਜ਼ਰੂਰੀ ਹੈ।
ਜੀ ਜੀ ਠੀਕ ਹੈ।
ਫਿਰ ਉਸ ਤੋਂ ਬਾਅਦ ਦੇਖੋ ਫਿਰ ਦਸ ਦਿਨ ਲਗਾਤਾਰ ਕਰੋ। ਨਾਗੀ ਇਲੈਕਟ੍ਰੋਪੈਥੀ ਸੈਂਟਰ ਵੱਲੋਂ ਬ੍ਰਹਮ ਅਸਤਰ ਤਿਆਰ ਹੈ। ਬ੍ਰਹਮ ਅਸਤਰ ਦਾ ਰਿਜ਼ਲਟ ਫਰੂਕੀ ਸਾਹਿਬ ਇੰਨੇ ਕੁ ਬਾ ਕਮਾਲ ਆ ਰਹੇ ਆ ਨਾ ਕਿ ਸਾਡੀ ਉਮੀਦ ਤੋਂ ਵੱਧ ਕੇ।
ਸਾਡੀ ਜਿਸ ਜਿਹੜੇ ਪੇਸ਼ੈਂਟ ਵਰਤਦੇ ਆ, ਲੈ ਕੇ ਜਾਂਦੇ ਆ, ਪਹਿਲੇ ਹੀ ਦਿਨ ਤੋਂ ਉਹਨਾਂ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਬ੍ਰਹਮ ਅਸਤਰ ਦੇ, ਫਰੂਕੀ ਸਾਹਿਬ। ਔਰ ਅਸੀਂ ਖੁਦ ਹੈਰਾਨ ਰਹਿੰਦੇ ਕਿਉਂਕਿ ਬ੍ਰਹਮ ਅਸਤਰ ਸਾਡਾ ਜਿਹੜਾ ਉਹ ਸੈੱਲ ਤੇ ਕੰਮ ਕਰਦਾ ਹੈ। ਜਦੋਂ ਸੈੱਲ ਤੇ ਵਰਕ ਕਰੇਗਾ ਤੇ ਸੈੱਲ ਆਟੋਮੈਟਿਕ ਸਾਡੀ ਬਾਡੀ ਦੀ ਰਿਕਵਰੀ ਕਰਨੀ ਸ਼ੁਰੂ ਕਰੇਗਾ। ਸਾਡੇ ਸਰੀਰ ਦੀ ਛੋਟੀ ਇਕਾਈ ਹੈ ਸੈੱਲ।
ਕਰੇਗਾ ਕੀ ਬ੍ਰਹਮ?
ਸਾਰੇ ਬ੍ਰਹਮ ਅਸਤਰ ਜਿਨ੍ਹਾਂ ਨੂੰ ਤੁਪਕਾ ਤੁਪਕਾ ਬਾਥਰੂਮ ਆ ਰਿਹਾ, ਨਾ ਖੁੱਲ ਕੇ, ਉਹਨਾਂ ਨੂੰ ਬਾਥਰੂਮ ਖੁੱਲ ਕੇ ਆਊਗਾ।
ਖੁੱਲ ਕੇ ਨਹੀਂ ਆਉਂਦਾ।
ਜਿਨ੍ਹਾਂ ਨੂੰ ਯੂਰਨ ਦੇ ਵਿੱਚ ਜਲਨ ਹੋ ਰਹੀ ਆ, ਉਹ ਜਲਨ ਠੀਕ ਕਰੂਗਾ। ਜਿਨ੍ਹਾਂ ਨੂੰ ਛਿੱਕ ਮਾਰਿਆ ਬਾਥਰੂਮ ਨਿਕਲ ਜਾਂਦਾ, ਜਾਂ ਜਿਨ੍ਹਾਂ ਨੂੰ ਉੱਚੀ ਬੋਲਿਆ ਬਾਥਰੂਮ ਨਿਕਲ ਜਾਂਦਾ, ਜਾਂ ਜਿਨ੍ਹਾਂ ਨੂੰ ਸੁੱਤੇ ਸੁੱਤੇ ਪਿਆ ਤਬਕ ਕੇ ਤਬਕ ਤਬਕ ਦੇ ਅਸਾਰ ਵੀ ਯੂਰਿਨ ਪਾਸ ਹੋ ਜਾਂਦਾ, ਤਾਂ ਮਤਲਬ ਉਹਨਾਂ ਵਾਸਤੇ ਇਹ ਬ੍ਰਹਮ ਅਸਤਰ ਵਰਦਾਨ ਦਾ ਕੰਮ ਕਰੇਗਾ। ਜਦੋਂ ਚਾਲੀ ਸਾਲ ਤੋਂ ਉਮਰ ਉੱਪਰ ਚੱਲ ਜਾਂਦੀ ਨਾ, ਯੂਟੀਆਈ ਸਮੱਸਿਆ ਕਈ ਵਾਰੀ ਕ੍ਰੋਨਿਕਲ ਹੋ ਜਾਂਦੀ, ਫਿਰ ਨਾਲ ਨਾਲ ਪ੍ਰੋਸਟੇਟ ਦੀ ਸਮੱਸਿਆ ਵੀ ਆ ਜਾਂਦੀ ਨਾ। ਫਿਰ ਉਹਨਾਂ ਜਦੋਂ ਪ੍ਰੋਸਟੇਟ ਦੀ ਸਮੱਸਿਆ ਆ ਜਾਂਦੀ, ਉਹਦੇ ਚ ਬਾਥਰੂਮ ਰੁਕ ਜਾਂਦਾ, ਤੇ ਜਦੋਂ ਰੁਕਿਆ ਹੋਇਆ ਬਾਥਰੂਮ ਵੀ ਇਹਨੇ ਪਾਸ ਕਰਨਾ ਇਹ ਸਾਰੇ ਬੰਨੇ ਕੰਮ ਕਰੇਗਾ।
ਜੀ।